ਹਾਂਜੀ, ਆਪਾਂ ਬਣਾਉਣ ਲੱਗੇ ਸ਼ਾਹੀ ਪਨੀਰ। ਮੈਂ ਮੋਟੇ ਮੋਟੇ ਟਮਾਟਰ, ਪਿਆਜ਼, ਲਸਣ, ਕੜੀ ਪੱਤਾ, ਹਰੀਆਂ ਮਿਰਚਾਂ ਸਾਰਿਆਂ ਨੂੰ ਪਾ ਕੇ ਨਾ ਮੈਂ ਚੰਗੀ ਤਰ੍ਹਾਂ ਫਰਾਈ ਕਰ ਲਿਆ। ਫਿਰ ਇਹਨੂੰ ਠੰਡਾ ਕਰਕੇ ਅਤੇ ਇਹਨੂੰ ਮਿਕਸੀ ਦੇ ਵਿੱਚ ਪਾ ਕੇ ਅਤੇ ਜਿਹੜਾ ਜਿੰਨਾ ਵੀ ਸੀਗਾ ਇਹ ਟਮਾਟਰ, ਪਿਆਜ਼ ਸਾਰਿਆਂ ਨੂੰ ਮੈਂ ਗ੍ਰਾਇੰਡ ਕਰ ਲਿਆ ਚੰਗੀ ਤਰ੍ਹਾਂ, ਐਨ ਬਿਲਕੁਲ ਐਨ ਕਰ ਲਿਆ ਨਾ, ਬਿਲਕੁਲ ਜਿੱਦਾਂ ਕਹੀਦਾ। ਇਹ ਥੋੜ੍ਹਾ ਜਿਹਾ ਪਾਣੀ ਲੈ ਕੇ ਅਤੇ ਇਹਦੇ ਵਿੱਚ ਮੈਂ ਪਾ ਦਿੱਤਾ ਹੈਗਾ ਲੂਣ, ਫਿਰ ਪਾ ਦਿੱਤੀਆਂ ਮੈਂ ਥੋੜ੍ਹੀਆਂ ਮਿਰਚਾਂ, ਫਿਰ ਪਾ ਦਿੱਤੀ ਮੈਂ ਥੋੜ੍ਹੀ ਹਲਦੀ, ਜਿੰਨਾ ਮਤਲਬ ਆਪਾਂ ਨੂੰ ਚਾਹੀਦਾ ਹੈਗਾ ਹੈ। ਮੈਂ ਪਹਿਲੀ ਵਾਰੀ ਬਣਾਉਣ ਲੱਗੀ ਹਾਂ, ਜੇ ਸਹੀ ਬਣ ਗਿਆ ਤੁਸੀਂ ਵੀ ਬਣਾ ਲਿਓ, ਪਰ ਬਣੂਗਾ ਇਹ ਸਹੀ। ਅਤੇ ਆਪਾਂ ਇਹ 'ਚ ਹਲਦੀ ਪਾ ਕੇ ਇਹਨੂੰ ਕਰ ਲਿਆ। ਇੱਧਰ ਆਪਾਂ ਤੇਲ ਰੱਖਿਆ, ਇਹਦੇ ਵਿੱਚ ਸਾਰਾ ਜਿਹੜਾ ਲੂਣ ਮਿਰਚ ਸੀ ਸਾਰਾ ਇਹਦੇ ਵਿੱਚ ਪਾ ਦਿੱਤਾ ਆਪਾਂ, ਠੀਕ ਆ। ਅਤੇ ਇੱਧਰ ਆਪਾਂ ਤੜਕਾ ਜਿਹੜਾ ਬਰੀਕ ਕਰਕੇ ਆਪਾਂ ਰੱਖਿਆ ਹੋਇਆ ਮਸ਼ੀਨ ਦੇ ਗ੍ਰੈਂਡਰ ਦੇ ਵਿੱਚ, ਇਹ ਆਪਾਂ ਹੁਣ ਇਹਦੇ ਵਿੱਚ ਸਾਰਾ ਪਾ ਦੇਵਾਂਗੇ, ਠੀਕ ਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਜਰਾ ਭੁੰਨ ਲੈਂਦੇ ਹਾਂ। ਫਿਰ ਥੋੜ੍ਹੀ ਜਿਹੀ ਮੇਰੇ ਕੋਲ ਤਾਜ਼ੀ ਮਲਾਈ ਪਈ ਸੀ, ਮੈਂ ਉਹ ਵੀ ਇਹਦੇ ਵਿੱਚ ਪਾ ਦਿੱਤੀ ਆ। ਮੈਂ ਕਿਹਾ ਅੱਜ ਸ਼ਾਹੀ ਪਨੀਰ ਬਣਾਉਣੇ। ਮੇਨ ਇਹਦੇ ਵਿੱਚ ਕੰਮ ਜਿਹੜਾ ਟਮਾਟਰਾਂ ਦਾ ਹੀ ਹੈ। ਇੱਧਰ ਪਾਣੀ ਵੀ ਮੈਂ ਗਰਮ ਰੱਖਿਆ ਹੋਇਆ, ਇਹ 'ਚ 4-5 ਟਮਾਟਰ ਮੈਂ ਜਿਹੜੇ ਪਾ ਲਏ ਸੀ ਅਤੇ ਥੋੜ੍ਹਾ ਪਨੀਰ ਆਪਾਂ ਲਿਆਂਦਾ ਸੀ ਅਤੇ ਉਹ ਆਪਾਂ ਬਣਾ ਲਿਆ। ਹੁਣ ਬਣ ਗਿਆ ਜੀ ਸ਼ਾਹੀ ਪਨੀਰ। ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਠੀਕ ਹੈ ਜੀ। ਅਤੇ ਇਸ ਤਰ੍ਹਾਂ ਕਰਕੇ ਤੁਸੀਂ ਵੀ ਸ਼ਾਹੀ ਪਨੀਰ ਘਰ ਬਣਾਇਆ ਕਰੋ, ਆਪਣੇ ਬੱਚਿਆਂ ਨੂੰ ਖਵਾਇਆ ਕਰੋ, ਆਪ ਵੀ ਖੁਸ਼ ਅਤੇ ਬੱਚੇ ਵੀ ਖੁਸ਼। ਠੀਕ।